ਤਾਂ ਉਹ ਇਹ ਆ ਕਿ ਸਾਡਾ ਧਰਮ ਪਰਿਵਰਤਨ ਬਹੁਤ ਹੋ ਰਿਹਾ ਹੈ, ਗੁਰੂ ਦੇ ਨਾਲੋਂ ਬਹੁਤ ਸਾਡਾ ਮਜ਼ਦੂਰ ਭਾਈਚਾਰਾ ਟੁੱਟ ਰਿਹਾ। ਜੇਕਰ ਇਸ ਨੂੰ ਜੋੜ ਕੇ ਰੱਖਣਾ ਤਾਂ ਸਾਡੇ ਮਜ਼ਦੂਰ ਭਾਈਚਾਰੇ ਨਾਲ ਖੜਨਾ ਪੈਣਾ। ਜਿਸ ਤਰ੍ਹਾਂ ਦਾ ਉਪਰਾਲਾ ਬਾਈ ਜੱਗੀ ਵੱਲੋਂ ਕਰਿਆ ਗਿਆ, 31,000 ਦੀ ਜਿਹੜੀ ਸਕੀਮ ਹੈ ਮਜ਼ਦੂਰ ਪਰਿਵਾਰ ਦੀ ਵਿਆਹ ਦੇ ਲਈ, ਸਾਡੀਆਂ ਧੀਆਂ ਦੇ ਵਿਆਹ ਦੇ ਲਈ ਉਹ ਸਕੀਮ ਲਾਗੂ ਕੀਤੀ ਗਈ ਹੈ। ਤੇ ਨਾਲ ਲੱਗਦੇ ਜਿਹੜੇ ਸਾਡੇ ਲੋੜਵੰਦ ਸਾਡੇ ਮਜ਼ਦੂਰ ਭਰਾ ਨੇਗੇ, ਗਰੀਬ ਭਰਾਵਾਂ ਦੇ ਜਿਹੜਾ ਕਿ ਅੰਤਿਮ ਸੰਸਕਾਰ ਲਈ ਪ੍ਰੋਗਰਾਮ ਲਈ 11,000 ਦੀ ਜਿਹੜੀ ਸਕੀਮ ਆ ਸ਼ੁਰੂ ਕੀਤੀ ਗਈ ਆ। ਮੈਂ ਕਹਿਣਾ ਚਾਹੁੰਦਾ ਵੀ ਸਾਰੇ ਆਪਾਂ ਜਕਾਰਾ ਜ਼ਰੂਰ ਛੱਡੀਏ ਇਸ ਪਰਿਵਾਰ ਲਈ ਜਿਹੜਾ ਐਡਾ ਸ਼ਲਾਘਾਯੋਗ ਕਰਮ ਕਰ ਰਹੇ ਨੇਗੇ। ਬੋਲੇ ਸੋ ਨਿਹਾਲ। ਮੈਂ ਜੋ ਅੱਖੀਂ ਦੇਖ ਕੇ ਆਇਆ ਨਾ ਚੀਜ਼, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਪਰਮਾਤਮਾ ਨੇ ਕੋਈ ਕਮੀ ਨਹੀਂ ਛੱਡੀ ਜਰਮਨ ਦੇ ਵਿੱਚ, ਹਮਬਰਗ ਦੇ ਵਿੱਚ ਜਿੱਥੇ ਭਰਾ ਰਹਿੰਦਾ ਨਾ, ਜਿੱਥੇ ਦੋਨੇ ਭਰਾ ਰਹਿੰਦੇ ਨੇ, ਕੇਵਲ ਵੀ ਹੁਣ ਸਾਰਾ ਪਰਿਵਾਰ ਉੱਥੇ ਇਕੱਠਾ ਹੋਈ ਜਾਂਦਾ, ਉੱਥੇ ਕੋਈ ਕਮੀ ਨਹੀਂ ਛੱਡੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਸਾਰੇ ਹੀ ਸਤਸੰਗੀ ਜੀਵੋ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਢੰਡਾ ਬੰਨਾ ਬੜਾ ਭਾਗਾਂ ਵਾਲਾ ਪਿੰਡ ਹੈ, ਜਿਸ ਪਿੰਡ ਦੇ ਵਿੱਚ ਮੇਰੇ ਬੜੇ ਹੀ ਨੇਕ ਇਨਸਾਨ, ਮੇਰੇ ਮਿੱਤਰ, ਮੇਰੇ ਵੱਡੇ ਭਰਾ ਬਾਈ ਜੱਗੀ ਜੀ ਤੇ ਛੋਟੇ ਭਰਾ ਬਾਈ ਹੈਰੀ ਭੁੱਲਰ ਜੀ, ਸਾਰਾ ਹੀ ਭੁੱਲਰ ਪਰਿਵਾਰ, ਕੇਵਲ ਸਾਡਾ ਭਰਾ ਇਸ ਪਿੰਡ ਦੇ ਵਿੱਚ ਰਹਿੰਦੇ ਨੇਗੇ। ਬੜਾ ਭਾਗਾਂ ਵਾਲਾ ਪਿੰਡ ਹੈ, ਕਿਉਂਕਿ ਪਰਮਾਤਮਾ ਨੇ ਦਿੱਤਾ ਬਹੁਤ ਲੋਕਾਂ ਨੂੰ ਆ, ਪਰ ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਵੀ ਵੰਡਣ ਦਾ ਜਿਗਰਾ ਬਹੁਤ ਘੱਟ ਦੇ ਵਿੱਚ ਹੁੰਦਾ। ਜੋ ਇਹ ਵੰਡਣ ਦਾ ਜਿਗਰਾ ਭੁੱਲਰ ਪਰਿਵਾਰ ਦੇ ਵਿੱਚ ਆ, ਜਿਸ ਪ੍ਰਕਾਰ ਇਹ ਕਾਰਜ ਕਰ ਰਹੇ ਨੇਗੇ, ਨਗਰ ਦੇ ਕਾਰਜ ਕਰ ਰਹੇ ਨੇਗੇ, ਅੱਜ ਜੋ ਬੜਾ ਸ਼ਲਾਘਾਯੋਗ ਕਾਰਜ ਦੀ ਜਿਹੜੀ ਸ਼ੁਰੂਆਤ ਹੋਣ ਲਈ ਜਾ ਰਹੀ ਹੈ, ਸ਼ੁਰੂਆਤ ਹੋਣ ਤੋਂ ਪਹਿਲਾਂ ਵੀ ਬੜੀਆਂ ਮੈਂ ਜੱਗੀ ਬਾਈ ਨਾਲ ਅਕਸਰ ਹੀ ਗੱਲਾਂ ਸੀ ਯੂਰਪ ਜਾ ਕੇ ਆਇਆ, ਬੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਤੇ ਹੁਣ ਵੀ ਜਿਹੜਾ ਇਸ ਕਾਰਜ ਨੂੰ ਬੜੀ ਤਨਦੇਹੀ ਨਾਲ ਨਿਭਾ ਰਹੇ ਨੇਗੇ। ਪਿੰਡ ਦਾ ਜਿਹੜਾ ਕਲੱਬ ਆ, ਬਾਬਾ ਮੇਲਾ ਸਿੰਘ ਜੀ ਸਪੋਰਟਸ ਕਲੱਬ ਤੇ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਜਰਮਨ, ਇਹਨਾਂ ਕਲੱਬਾਂ ਵੱਲੋਂ ਰਲ ਮਿਲ ਕੇ ਜਿਹੜਾ ਇਹ ਸਾਰੇ ਹੀ ਗਰਾਊਂਡ ਦਾ, ਸਟੇਡੀਅਮ ਦਾ ਜਿਹੜਾ ਕਾਰਜ ਸੰਪੂਰਨ ਕਰਿਆ ਜਾਣਾ। ਪਰ ਮੈਂ ਸਾਰੇ ਹੀ ਪਹਿਲਾਂ ਸਭ ਤੋਂ ਪਹਿਲਾਂ ਇੱਕ ਨਗਰ ਨੂੰ ਜ਼ਰੂਰ ਚਰਨਾਂ ਦੇ ਵਿੱਚ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਮੈਂ ਸਾਰੇ ਹੀ ਪਿੰਡਾਂ ਦੇ ਵਿੱਚ ਤੁਰਿਆ ਫਿਰਦਾ, ਅਸੀਂ ਰੋਜ਼ ਹੀ ਸਾਡੇ 5-5 10-10 ਪਿੰਡਾਂ ਦੇ ਪ੍ਰੋਗਰਾਮ ਹੁੰਦੇ ਨੇਗੇ, ਪਿੰਡਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇਗੀਆਂ, ਪਰ ਜੇਕਰ ਆਪਾਂ ਪਿੰਡ ਦਾ ਵਿਕਾਸ ਕਰਨਾ ਹੋਵੇ, ਪਿੰਡ ਨੂੰ ਉੱਪਰ ਲੈ ਕੇ ਜਾਣਾ ਹੋਵੇ, ਤਾਂ ਫਿਰ ਸਾਰੇ ਹੀ ਪਿੰਡ ਦੇ ਸਹਿਯੋਗ ਦੀ ਲੋੜ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਕਿ ਮੈਨੂੰ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਪਿੰਡ ਦੇ ਵਿੱਚ ਇੱਕ ਕਾਰਜ ਨਹੀਂ, ਇਕੱਲਾ ਗਰਾਊਂਡ ਦਾ ਕਾਰਜ ਨਹੀਂ, ਅਨੇਕਾਂ ਹੀ ਕਾਰਜ ਚੱਲ ਰਹੇ ਨੇ।
ਜਿਵੇਂ ਕਿ ਰਾਮਬਾਗ ਦਾ ਕਾਰਜ, ਹੋਰ ਵੱਖ-ਵੱਖ ਜਿਹੜੇ ਕਾਰਜ ਪਿੰਡ ਦੇ ਵਿੱਚ ਚੱਲ ਰਹੇ ਨੇਗੇ। ਇਹਨਾਂ ਸਾਰੇ ਕਾਰਜਾਂ ਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਨਾ ਚਾਹਣਾ, ਮੈਂ ਇਹ ਜਿਹੜੀ ਆਪਦੇ ਅੱਖੀਂ ਚੀਜ਼ ਦੇਖੀ ਆ, ਮੈਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਖੜਾ, ਜੱਗੀ ਬਾਈ ਆਪਦਾ ਕੰਮ ਕਰਦਾ ਹੁੰਦਾ ਸੀ, ਪਰ ਕੰਮ ਕਰਦੇ ਕਰਦੇ ਪਿੰਡ ਵਾਸੀਓ ਸਭ ਤੋਂ ਵੱਧ ਉੱਥੇ ਜਰਮਨ ਦੇ ਵਿੱਚ ਬੈਠੇ ਦਾ ਧਿਆਨ ਆਪਦੇ ਪਿੰਡ ਦੇ ਵਿੱਚ ਹੁੰਦਾ ਸੀ। ਮੈਂ ਅਕਸਰ ਹੀ ਦੇਖਦਾ ਫੋਨ ਤੇ, ਕਿਤੇ ਕੋਈ ਬਾਈ ਨੂੰ ਪਿੰਡੋਂ ਫੋਨ ਆ ਗਿਆ, ਕਿਤੇ ਕੋਈ ਫੋਨ ਆ ਗਿਆ, ਕਿਉਂਕਿ ਆਪਦੇ ਪਿੰਡ ਲਈ ਚਿੰਤਾ ਕਰਦਾ। ਦੇਖੋ, ਮੈਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਿਆ, ਮੈਂ ਬਹੁਤ ਸਾਰੇ ਭਰਾਵਾਂ ਨੂੰ ਮਿਲਿਆ, ਅਜਿਹੇ ਲੋਕ ਬੜੇ ਘੱਟ ਹੁੰਦੇ ਨੇਗੇ ਜਿਹੜੇ ਆਪਣੇ ਪਿੰਡ ਦੀ ਚਿੰਤਾ ਕਰਨ। ਮੈਂ ਜੋ ਅੱਖੀਂ ਦੇਖ ਕੇ ਆਇਆ ਨਾ ਚੀਜ਼, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹਣਾ। ਪਰਮਾਤਮਾ ਨੇ ਕੋਈ ਕਮੀ ਨਹੀਂ ਛੱਡੀ ਜਰਮਨ ਦੇ ਵਿੱਚ, ਹਮਬਰਗ ਦੇ ਵਿੱਚ ਜਿੱਥੇ ਭਰਾ ਰਹਿੰਦਾ ਨਾ, ਜਿੱਥੇ ਦੋਨੇ ਭਰਾ ਰਹਿੰਦੇ ਨੇ, ਕੇਵਲ ਵੀ ਹੁਣ ਸਾਰਾ ਪਰਿਵਾਰ ਉੱਥੇ ਇਕੱਠਾ ਹੋਈ ਜਾਂਦਾ, ਉੱਥੇ ਕੋਈ ਕਮੀ ਨਹੀਂ ਛੱਡੀ। ਮੈਨੂੰ ਲੱਗਦਾ ਵੀ 5-7 ਜਿਹੜੀਆਂ ਫਰਮਾਂ ਹੁਣ ਤੱਕ ਬਾਈ ਤਿਆਰ ਕਰ ਚੁੱਕੇ ਨੇਗੇ, ਜਿਹੜੀਆਂ ਕਿ ਦੇਖੀਏ ਵੀ ਲੱਖਾਂ ਕਰੋੜਾਂ ਦਾ ਜਿਹੜਾ ਪ੍ਰੋਜੈਕਟ ਆ, ਉੱਥੇ ਐਡਾ ਵੱਡਾ ਪ੍ਰੋਜੈਕਟ ਚੱਲ ਰਿਹਾ। ਪਰ ਅਗਲਾ ਕਹਿੰਦਾ ਯਾਰ ਹਰੇਕ ਦੀ ਸੋਚ ਹੁੰਦੀ ਆ ਵੀ ਆਪਾਂ ਇੱਥੇ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਹੰਢਾ ਰਹੇ ਹਾਂ, ਬੜੀ ਚੰਗੀ ਜ਼ਿੰਦਗੀ ਹੰਢਾ ਰਹੇ ਹਾਂ, ਕੀ ਲੈਣਾ ਪਿੰਡ ਤੋਂ, ਕੀ ਲੈਣਾ ਲੋਕਾਂ ਤੋਂ। ਪਰ ਜੇਕਰ ਉਹ ਖੂਨ ਮੱਚਦਾ ਤਾਂ ਜੇਕਰ ਇੱਥੇ ਪਲੇ ਵੱਡੇ ਨੇ, ਖੇਡਦੇ ਨੇਗੇ, ਜਾਂ ਹੁਣ ਵੀ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਮੁੜਨਾ। ਸਭ ਤੋਂ ਵੱਡੀ ਜਿਹੜੀ ਚਿੰਤਾ ਨਾ, ਜੱਗੀ ਬਾਈ ਕਹਿੰਦਾ ਇੱਥੇ ਕਹਿੰਦਾ ਪੈਸਾ ਕਮਾ ਲਾਂਗੇ ਬਾਈ, ਬਹੁਤ ਉੱਚੀਆਂ ਜਿਹੜੀਆਂ ਆਪਾਂ ਕੋਠੀਆਂ ਕਾਰਾਂ ਕਮਾ ਲਾਂਗੇ, ਪਰ ਜਿਹੜਾ ਸਾਡਾ ਜੜ ਆ ਜਿਹੜਾ ਉਹ ਪੰਜਾਬ ਆ, ਇਸ ਜੜ ਨੂੰ ਮਜ਼ਬੂਤ ਕਰਨਾ ਬੜਾ ਜ਼ਰੂਰੀ ਹੈ। ਤੁਸੀਂ ਇਹ ਦੇਖੋ, ਉੱਥੇ ਹੋਰ ਬਥੇਰੀਆਂ ਗੇਮਾਂ ਨੇ, ਆਪਣੇ ਬੇਟੇ ਨੂੰ ਵੀ ਕਬੱਡੀ, ਮਾਂ ਖੇਡ ਕਬੱਡੀ ਦੇ ਨਾਲ ਜੋੜ ਰਹੇ ਨੇ ਜੱਗੀ ਬਾਈ। ਐਡੀ ਵੱਡੀ ਸੋਚ, ਮੈਨੂੰ ਲੱਗਦਾ ਇਹ ਸੋਚ ਹੋਣ ਦਾ ਕਾਰਨ ਇੱਕੋ ਹੀ ਆ, ਕਿਉਂਕਿ ਜਦੋਂ ਮੈਂ ਘਰ ਦੇ ਵਿੱਚ ਗਿਆ ਨਾ ਬਾਈ ਦੇ, ਜਿਹੜਾ ਹਮਬਰਗ ਵਾਲਾ ਘਰ ਹੈ, ਉਸ ਘਰ ਦੇ ਵਿੱਚ ਉੱਪਰ ਨਾ ਮਹਾਰਾਜ ਦੀਆਂ ਸਾਂਚੀਆਂ ਦੋਨੇ ਭੈਣਾਂ ਪਾਠ ਕਰਦੀਆਂ ਨੇ, ਗੁਰੂ ਨਾਲ ਜੁੜੀਆਂ ਹੋਈਆਂ ਨੇ। ਜਿਹੜਾ ਹੁਣ ਗੁਰੂ ਘਰ ਹਮਬਰਗ ਦੇ ਵਿੱਚ ਬਣਿਆ, ਉਸ ਗੁਰੂ ਘਰ ਦੇ ਵਿੱਚ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਬਾਈ ਜੱਗੀ ਦਾ, ਸਾਰੇ ਪਰਿਵਾਰ ਦਾ, ਭੁੱਲਰ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਕਿਉਂਕਿ ਇੱਥੇ ਗੁਰੂ ਘਰ ਬਣਾਉਣ ਲਈ ਸਾਨੂੰ ਬਹੁਤ ਘੱਟ ਲੋੜਾਂ ਦੀ ਜ਼ਰੂਰਤ ਹੁੰਦੀ ਹੈ, ਉੱਥੇ ਬਹੁਤ ਔਖੇ ਨੇ ਗੁਰੂ ਘਰ ਬਣਾਉਣੇ, ਪਰਮਿਸ਼ਨਾਂ ਲੈਣੀਆਂ, ਹੋਰ ਕਰਨੀਆਂ, ਇਹੋ ਜਿਹੇ ਕਾਰਜ ਜਿਹੜੇ ਉੱਥੇ ਵੀ ਕਰ ਰਹੇ ਨੇ ਤੇ ਇੱਥੇ ਵੀ ਕਰ ਰਹੇ ਨੇਗੇ। ਇਸ ਕਰਕੇ ਅੱਜ ਸਾਰੇ ਕਾਰਜਾਂ ਨੂੰ ਜੋੜਦੇ ਹੋਏ ਸਭ ਤੋਂ ਵੱਧ ਜਿਹੜੀਆਂ ਸਾਡੀਆਂ ਲੋੜਵੰਦ ਧੀਆਂ ਨੇਗੀਆਂ, ਜਿਨ੍ਹਾਂ ਦੇ ਦੇਖੋ ਸਾਡੀ, ਮੈਂ ਅਕਸਰ ਹੀ ਪਿੰਡਾਂ ਦੇ ਵਿੱਚ ਜਾ ਕੇ ਗੱਲ ਇਹ ਬੋਲਦਾ ਹੁੰਨਾ ਵੀ ਜਿਨ੍ਹਾਂ ਕਿਸਾਨਾਂ ਦੀ ਰੱਬ ਨੇ ਚੰਗੀ ਬਾਂਹ ਫੜੀ ਹੈ, ਜ਼ਮੀਨਾਂ ਜਾਇਦਾਦਾਂ ਨੇਗੀਆਂ, ਤਾਂ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਆ ਉਹ ਸਾਡੇ ਜਿਹੜਾ ਸਾਡਾ ਆਪਣਾ ਮਜ਼ਦੂਰ ਭਾਈਚਾਰਾ, ਲੋੜਵੰਦ ਭਾਈਚਾਰਾ, ਉਸ ਨੂੰ ਨਾਲ ਲੈ ਕੇ ਚੱਲਣ ਦੀ ਜ਼ਰੂਰਤ ਆ। ਕਿਉਂਕਿ ਅਸੀਂ ਹੋਰ ਚੀਜ਼ਾਂ ਬਹੁਤ ਦੇਖਦੇ ਹਾਂ, ਪੈਸਾ ਹੋਰ ਥਾਵਾਂ ਤੇ ਬਹੁਤ ਖਰਚ ਕਰੀ ਜਾਂਦੇ ਹਾਂ। ਅੱਜ ਸਾਡੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ, ਮੁਸੀਬਤ ਆ, ਉਹ ਇਹ ਹੈ ਕਿ ਸਾਡਾ ਧਰਮ ਪਰਿਵਰਤਨ ਬਹੁਤ ਹੋ ਰਿਹਾ ਹੈ, ਗੁਰੂ ਦੇ ਨਾਲੋਂ ਬਹੁਤ ਸਾਡਾ ਮਜ਼ਦੂਰ ਭਾਈਚਾਰਾ ਟੁੱਟ ਰਿਹਾ। ਜੇਕਰ ਇਸ ਨੂੰ ਜੋੜ ਕੇ ਰੱਖਣਾ ਤਾਂ ਸਾਡੇ ਮਜ਼ਦੂਰ ਭਾਈਚਾਰੇ ਨਾਲ ਖੜਨਾ ਪੈਣਾ। ਜਿਸ ਤਰ੍ਹਾਂ ਦਾ ਉਪਰਾਲਾ ਬਾਈ ਜੱਗੀ ਵੱਲੋਂ ਕਰਿਆ ਗਿਆ, 31,000 ਦੀ ਜਿਹੜੀ ਸਕੀਮ ਹੈ ਮਜ਼ਦੂਰ ਪਰਿਵਾਰ ਦੀ ਵਿਆਹ ਦੇ ਲਈ, ਸਾਡੀਆਂ ਧੀਆਂ ਦੇ ਵਿਆਹ ਦੇ ਲਈ ਉਹ ਸਕੀਮ ਲਾਗੂ ਕੀਤੀ ਗਈ ਹੈ। ਤੇ ਨਾਲ ਲੱਗਦੇ ਜਿਹੜੇ ਸਾਡੇ ਲੋੜਵੰਦ ਸਾਡੇ ਮਜ਼ਦੂਰ ਭਰਾ ਨੇਗੇ, ਗਰੀਬ ਭਰਾਵਾਂ ਦੇ ਜਿਹੜਾ ਕਿ ਅੰਤਿਮ ਸੰਸਕਾਰ ਲਈ ਪ੍ਰੋਗਰਾਮ ਲਈ 11,000 ਦੀ ਜਿਹੜੀ ਸਕੀਮ ਆ ਸ਼ੁਰੂ ਕੀਤੀ ਗਈ ਆ। ਮੈਂ ਕਹਿਣਾ ਚਾਹੁੰਦਾ ਵੀ ਸਾਰੇ ਆਪਾਂ ਜੈਕਾਰਾ ਜ਼ਰੂਰ ਛੱਡੀਏ ਇਸ ਪਰਿਵਾਰ ਲਈ ਜਿਹੜਾ ਐਡਾ ਸ਼ਲਾਘਾਯੋਗ ਕਰਮ ਕਰ ਰਹੇ ਨੇਗੇ। ਬੋਲੇ ਸੋ ਨਿਹਾਲ।
ਪਿਛਲੇ ਸਮੇਂ ਦੇ ਵਿੱਚ ਜਿਵੇਂ ਕਿ ਸਾਡੀਆਂ ਧੀਆਂ ਸੀਗੀਆਂ ਸਕੂਲਾਂ ਦੇ ਲਈ, ਉਹਨੂੰ ਬੱਸਾਂ ਦੇ ਇੱਥੇ ਲੱਖਾਂ ਰੁਪਈਆ ਜਿਹੜਾ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਬਹੁਤ ਹੀ ਸਤਿਕਾਰਯੋਗ ਸਾਡਾ ਗੁਰੂ ਆ, ਸਾਡੇ ਜਿਹੜੇ ਰਾਜਾ ਸਾਹਿਬ ਨੇ, ਸਾਡੀ ਜਿਹੜੀ ਜੱਗ ਦੀ ਜੋਤ ਨੇਗੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੇ ਵਜ਼ੀਰ ਬਹੁਤ ਹੀ ਸਤਿਕਾਰਯੋਗ ਸਾਡੇ ਗ੍ਰੰਥੀ ਸਿੰਘ ਜੀ ਲਈ ਮੋਟਰਸਾਈਕਲ ਦੀ ਜਿਹੜੀ ਸੇਵਾ ਕੀਤੀ ਜਾਣੀ ਅੱਜ ਪਰਿਵਾਰ ਵੱਲੋਂ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਤੇ ਜਰੂਰ ਇੱਕ ਵਾਰੀ ਇਸ ਸ਼ਲਾਘਾਯੋਗ ਕਦਮ ਲਈ ਤੇ ਵਜ਼ੀਰ ਸਾਹਿਬ ਲਈ ਇੱਕ ਆਪਾਂ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ। ਤੇ ਹੋਰ ਜਿਹੜੇ ਕਿ ਇੱਥੇ ਬਹੁਤ ਸਾਰੇ ਇੱਥੇ ਜਿਹੜਾ ਗਰਾਊਂਡ ਹੈ ਇੱਥੇ ਖਰਚਾ ਆਉਣਾ, ਤੇ ਮੈਂ ਸਾਰੇ ਹੀ ਨਗਰ ਦੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਭਰਾਵੋ, ਮੈਂ ਅਕਸਰ ਆਪਣੇ ਪਿੰਡ ਦੇ ਵਿੱਚ ਵੀ ਦੇਖਦਾ ਜਿਹੜੀ ਕਿ ਇਹ ਧੜੇਬਾਜ਼ੀ, ਇਹ ਆਪਾਂ ਧੜੇਬਾਜ਼ੀਆਂ ਖਤਮ ਕਰਕੇ ਆਪਾਂ ਆਪਣੇ ਨੌਜਵਾਨਾਂ ਨੂੰ ਬਚਾ ਲਈਏ। ਨੌਜਵਾਨ ਤਾਂ ਬਚਣਗੇ ਜੇਕਰ ਜਿਸ ਤਰ੍ਹਾਂ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਖੇਡ ਗਰਾਊਂਡ ਬਣਾ ਕੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਨਸ਼ਿਆਂ ਦੀ ਦਲਦਲ ਆ ਉਹ ਬਹੁਤ ਵੱਡੀ ਆ ਚੁੱਕੀ ਹੈ। ਦੇਖੋ ਇਹ ਮਾਨਸਿਕ ਰੋਗ ਨੇਗੇ, ਇਹ ਮਾਨਸਿਕ ਰੋਗ ਨੇ ਕਿਉਂਕਿ ਮਨ ਸਾਡਾ ਕਾਬੂ ਦੇ ਵਿੱਚ ਨਹੀਂ ਹੈਗਾ। ਮੈਂ ਅਕਸਰ ਹੀ ਹਰ ਇੱਕ ਥਾਂ ਤੇ ਗੱਲ ਜਾ ਕੇ ਬੋਲਦਾ ਹੁੰਦਾ, ਜੇਕਰ ਮਨ ਕਾਬੂ ਕਰਨਾ ਤਾਂ ਦੇਖੋ ਦੁਨੀਆ ਦੇ ਉੱਪਰ ਕੋਈ ਦਵਾਈ ਨਹੀਂ ਬਣੀ। ਜਾਂ ਤਾਂ ਮਨ ਸਾਡਾ ਕਾਬੂ ਆਊ ਗੁਰੂ ਦੇ ਲੜ ਲੱਗ ਕੇ, ਗੁਰੂ ਦੀ ਬਾਣੀ ਨਾਲ ਲੜ ਲੱਗ ਕੇ। ਮਨ ਕਾਬੂ ਕਰਨ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਮਨ ਜਿੱਤ ਲਓ ਨੌਜਵਾਨੋ ਤਾਂ ਜੱਗ ਜਿੱਤ ਲਓਗੇ। ਮਨ ਗੁਰੂ ਦੇ ਲੜ ਲੱਗ ਕੇ ਜਿੱਤਿਆ ਜਾਊਗਾ। ਤੇ ਫਿਰ ਦੂਜਾ ਉਪਰਾਲਾ ਬਾਈ ਜੱਗੀ ਵਰਗੇ ਨੇ ਕਰਤਾ ਕਿ ਜਿਵੇਂ ਕਿ ਆਹ ਖੇਡ ਗਰਾਊਂਡ ਦਾ ਜਿਹੜਾ ਹੁਣ ਪਿਛਲੇ ਆਪਣਾ ਯੂਰਪ ਦੇ ਵਿੱਚ ਇਹ ਕੱਪ ਹੋ ਕੇ ਹਟਿਆ, ਕਬੱਡੀ ਕੱਪ, ਸਾਰੇ ਪ੍ਰੋਗਰਾਮ ਹੋਏ ਨੇ, ਲੰਮਾ ਸਮਾਂ ਮਹੀਨਾ ਦੋ ਮਹੀਨੇ ਡੇਢ ਮਹੀਨਾ ਜਿਹੜਾ ਇਹ ਟੂਰਨਾਮੈਂਟ ਚੱਲਦੇ ਹੁੰਦੇ ਨੇ। ਇਹ ਟੂਰਨਾਮੈਂਟਾਂ ਦੇ ਵਿੱਚ ਸਾਰੇ ਜਿਹੜੇ ਆਮ ਵਰਗ ਦੇ ਮੇਰੇ ਵਰਗੇ ਸਾਰੇ ਨੌਜਵਾਨਾਂ ਨੂੰ ਬੁਲਾਇਆ ਗਿਆ ਬਾਈ ਵਰਗਿਆਂ ਵੱਲੋਂ, ਜਿਨ੍ਹਾਂ ਦੇ ਕਦੇ ਪਾਸਪੋਰਟਾਂ ਦੇ ਉੱਪਰ ਵੀਜ਼ੇ ਨਹੀਂ ਸੀ ਲੱਗੇ ਉਹਨਾਂ ਨੌਜਵਾਨਾਂ ਨੂੰ ਬੁਲਾਇਆ ਗਿਆ। ਮੇਰੇ ਨਾਲ ਬਿੱਟੂ ਇੱਥੇ ਕਬੱਡੀ ਕਮੈਂਟਰ ਬੈਠਾ, ਇਹ ਸਾਰੇ ਨੌਜਵਾਨ ਅਸੀਂ ਉੱਥੇ ਬੁਲਾ ਕੇ ਇੰਨਾ ਮਾਣ ਸਨਮਾਨ ਬਾਈ ਨੇ ਬਖਸ਼ਿਆ। ਕਹਿੰਦਾ ਵੀ ਆਮ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤ ਨੇ, ਦੇਖੋ ਵੱਡੇ ਪਲੇਅਰ ਵੀ ਬਹੁਤ ਨੇ, ਬੜੇ ਸਤਿਕਾਰਯੋਗ ਨੇ, ਪਰ ਆਮ ਨੂੰ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਉਹਨਾਂ ਨੂੰ ਬਾਈ ਵਰਗੇ ਨੇ ਬੁਲਾਇਆ। ਇਹ ਏਡੇ ਵੱਡੇ ਉਪਰਾਲੇ ਦੇਖੋ ਕਰ ਰਹੇ ਨੇਗੇ। ਇਹ ਬਹੁਤ ਵੱਡੀ ਗੁਰੂ ਸਾਹਿਬ ਦੀ ਕਿਰਪਾ ਹੈ। ਤੇ ਮੈਂ ਇਹੀ ਨਗਰ ਦੇ ਵਿੱਚ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਆਪਾਂ ਸਾਰੀਆਂ ਆਪਣੇ ਮਨ ਮੁਟਾਵ ਦੂਰ ਕਰਕੇ ਅਸੀਂ ਪਿੰਡ ਨੂੰ ਜਿਵੇਂ ਕਿ ਬਾਈ ਘੰਡਾ ਬੰਨਾ ਨੂੰ ਪੰਜਾਬ ਦੇ ਨਕਸ਼ੇ ਉੱਪਰ ਲੈ ਕੇ ਜਾ ਰਹੇ ਨੇ। ਯੂਰਪ ਦੇ ਜਦੋਂ ਖੇਡ ਗਰਾਊਂਡਾਂ ਦੇ ਵਿੱਚ ਘੰਡਾ ਬੰਨਾ ਦਾ ਨਾਂ ਬੋਲਿਆ ਜਾਂਦਾ ਸੀ ਨਾ, ਬਹੁਤ ਵੱਡੀ ਗੱਲ ਹੁੰਦੀ ਹੈ। ਉੱਥੇ ਹਜ਼ਾਰਾਂ ਦੇ ਵਿੱਚ ਇਕੱਠ ਹੁੰਦਾ ਸੀਗਾ, ਉਦੋਂ ਘੰਡਾ ਬੰਨਾ, ਬਾਈ ਜੱਗੀ ਘੰਡਾ ਬੰਨਾ, ਸਾਰੇ ਘੰਡਾ ਬੰਨਾ ਦਾ ਨਾਮ ਬੋਲਿਆ ਜਾਂਦਾ ਸੀ। ਇਹ ਬਹੁਤ ਵੱਡੀ ਗੱਲ ਆ। ਇਸ ਕਰਕੇ ਆਪਾਂ ਸਾਰੇ ਹੀ ਇਸ ਪਰਿਵਾਰ ਦਾ ਸਾਥ ਦੇ ਕੇ ਆਪਾਂ ਪਿੰਡ ਨੂੰ ਉੱਪਰ ਲੈ ਕੇ ਜਾਈਏ, ਇਹੀ ਬੇਨਤੀ ਆ। ਦੇਖੋ ਦੋ ਚੀਜ਼ਾਂ ਨੇਗੀਆਂ ਵਿਕਾਸ ਕਰਨ ਲਈ ਪੰਜਾਬ ਦੇ ਵਿੱਚ। ਮੈਨੂੰ ਆ ਪੱਤਰਕਾਰ ਵੀਰ ਸੀ ਇਹਨੇ ਹੀ ਪੁੱਛਿਆ, ਕਹਿੰਦਾ ਰਾਜਨੀਤੀ ਦੇ ਵਿੱਚ ਤੇਰਾ ਆਉਣ ਦਾ ਕੀ ਵਿਚਾਰ ਹੈ? ਮੈਂ ਕਿਹਾ ਰਾਜਨੀਤੀ ਹਮੇਸ਼ਾ ਪਿੰਡਾਂ ਨੂੰ ਧੜਿਆਂ ਦੇ ਵਿੱਚ ਵੰਡਦੀ ਹੈ।
ਮੈਂ ਕਿਹਾ ਮੇਰਾ ਜਿਹੜਾ ਕਿ ਇੱਕੋ ਹੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੁੰਦੀ ਹੈ ਵੀ ਸੇਵਾ ਕਰਕੇ, ਜਿਸ ਤਰ੍ਹਾਂ ਇਹ ਪਰਿਵਾਰ ਸੇਵਾ ਕਰਕੇ ਸਭ ਨੂੰ ਜੋੜ ਰਿਹਾ, ਉਸ ਤਰ੍ਹਾਂ ਅਸੀਂ ਸੇਵਾ ਕਰਕੇ ਅਸੀਂ ਲੋਕਾਂ ਨੂੰ ਜੋੜੀਏ। ਅਸੀਂ ਜਿਵੇਂ ਰਾਜਨੀਤਿਕ ਲੀਡਰ ਸਾਨੂੰ ਪਿੰਡਾਂ ਦੇ ਵਿੱਚ ਵੰਡ ਰਹੇ ਨੇ, ਅਸੀਂ ਆਪਸ ਦੇ ਵਿੱਚ ਵੰਡੇ ਨਾ ਜਾਈਏ, ਧੜੇਬੰਦੀਆਂ ਖਤਮ ਕਰਕੇ ਅਸੀਂ ਆਪਣੇ ਨਗਰਾਂ ਨੂੰ, ਆਪਣੇ ਪਿੰਡਾਂ ਨੂੰ ਉੱਪਰ ਚੁੱਕੀਏ ਤੇ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢੀਏ। ਬਸ ਮੇਰੀ ਇਹੀ ਸਾਰੇ ਨਗਰ ਨੂੰ ਬੇਨਤੀ ਆ ਕਿ ਏਕਤਾ ਇਤਫਾਕ ਕਾਇਮ ਰੱਖ ਕੇ ਅਸੀਂ ਗੁਰੂ ਦੇ ਲੜ ਲੱਗ ਕੇ ਅਸੀਂ ਆਪਣੇ ਪਿੰਡ ਨੂੰ ਤਰੱਕੀ ਦੇ ਰਸਤੇ ਤੇ ਲੈ ਕੇ ਆਈਏ। ਮੈਂ ਇਸ ਭੁੱਲਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਬਾਈ ਜੱਗੀ ਜੀ ਦਾ, ਜਿਨ੍ਹਾਂ ਦੀ ਐਡੀ ਵੱਡੀ ਸੋਚ, ਜਿਹੜੀਆਂ ਚੀਜ਼ਾਂ ਮੈਂ ਉਸ ਸਮੇਂ ਦੇਖੀਆਂ ਕਿ ਕਿਸ ਤਰ੍ਹਾਂ ਆਪਣੇ ਪਿੰਡ ਲਈ, ਆਪਣੇ ਪੰਜਾਬ ਲਈ ਤੜਫਦਾ, ਉਹ ਮੈਂ ਆਪਣੇ ਅੱਖੀਂ ਚੀਜ਼ਾਂ ਦੇਖੀਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਕੇ ਗਿਆ। ਇਸ ਕਰਕੇ ਮੈਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ, ਅਰਦਾਸ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਚੜ੍ਹਦੀ ਕਲਾ ਰਹੇ, ਇਸ ਤਰ੍ਹਾਂ ਹੀ ਸਾਡੇ ਸਮਾਜਿਕ ਕੰਮਾਂ ਦੇ ਵਿੱਚ ਯੋਗਦਾਨ ਪਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ ਸਾਰੇ ਹੀ ਭੁੱਲਰ ਪਰਿਵਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।